MP Sarabjit Singh Khalsa ਨੇ ਦਿੱਲੀ ਵਾਲੀ ਅਫਵਾਹ ਦਾ ਦੱਸਿਆ ਅਸਲ ਸੱਚ, ਕਿਹਾ ਪਾਰਟੀ ਦਿੱਲੀ ਤੋਂ ਨਹੀਂ ਚੱਲੇਗੀ, ਦਿੱਲੀ ਦਾ ਹੋਰ ਹੀ ਮਤਲਬ ਕੱਢਤਾ। ਦੇਖੋ ਇਸ ਦੌਰਾਨ MP ਸਰਬਜੀਤ ਸਿੰਘ ਖਾਲਸਾ ਨੇ ਹੋਰ ਕੀ ਕੁਝ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਧ ਸੰਗਤ ਜੀ, ਕੱਲ ਪਰਸੋਂ ਨਾ ਇੱਕ ਗੱਲ ਹੋਈ ਸੀ ਵੀ ਮੇਰੇ ਕੋਲੋਂ ਜਦੋਂ ਪਾਰਟੀ ਦੇ ਨਾਮ ਬਾਰੇ ਗੱਲ ਮੈਂ ਕਹੀ ਸੀ, ਦਿੱਲੀ ਤੋਂ ਜੋ ਨਾਂ ਆਊਗਾ ਉਹ ਰੱਖਾਂਗੇ, ਉਹਦਾ ਮਤਲਬ ਇਹ ਸੀ ਵੀ ਅਸੀਂ ਪਾਰਟੀ ਦੀ ਰਜਿਸਟ੍ਰੇਸ਼ਨ ਲਈ ਦਿੱਲੀ ਚੋਣ ਕਮਿਸ਼ਨ ਨੇ ਸਾਡੇ ਤੋਂ ਤਿੰਨ ਨਾਮ ਮੰਗੇ ਸੀ। ਅਸੀਂ ਉਹਨਾਂ ਨੂੰ ਤਿੰਨ ਨਾਮ ਦਿੱਤੇ ਹੈ। ਜਿਹੜਾ ਦਿੱਲੀ ਚੋਣ ਕਮਿਸ਼ਨ ਇੱਕ ਨਾਮ ਸਾਨੂੰ ਸਿਲੈਕਟ ਕਰਕੇ ਦਊਗਾ, ਅਸੀਂ ਉਹ ਨਾਮ ਰੱਖਾਂਗੇ। ਇਸ ਦਾ ਮਤਲਬ ਇਹ ਹੈ ਵੀ ਅਸੀਂ ਕੋਈ ਦਿੱਲੀ ਤੋਂ ਹੋਰ ਨਹੀਂ ਸਾਨੂੰ ਕਿਸੇ ਨੇ ਨਾਮ ਦੇਣਾ, ਦਿੱਲੀ ਚੋਣ ਕਮਿਸ਼ਨ ਨੇ ਸਾਨੂੰ ਨਾਮ ਦੇਣਾ ਹੈ। ਅਸੀਂ ਜਿਹੜੇ ਤਿੰਨ ਨਾਮ ਦਿੱਤੇ ਆ, ਉਹਨਾਂ ਚੋਂ ਉਹ ਇੱਕ ਨਾਮ ਦੇਣਗੇ, ਅਸੀਂ ਪਾਰਟੀ ਦਾ ਉਹ ਨਾਮ ਰੱਖ ਸਕਦੇ ਆ, ਹੋਰ ਨਹੀਂ ਕੋਈ ਵੀ ਰੱਖ ਸਕਦੇ। ਇਸ ਲਈ ਮੈਂ ਕਿਹਾ ਸੀ ਵੀ ਜੋ ਦਿੱਲੀੋਂ ਆਊਗਾ। ਸਾਧ ਸੰਗਤ ਜੀ, ਜਿਹੜੇ ਇਹ ਗਲਤ ਪ੍ਰਚਾਰ ਕਰਕੇ ਭੰਬਲ ਭੂਸਾ ਫੈਲਾਇਆ ਪਾਇਆ ਜਾ ਰਿਹਾ ਹੈ, ਇਹਦੀਆਂ ਇਹਨਾਂ ਦੀਆਂ ਗੱਲਾਂ 'ਚ ਨਾ ਆਓ ਤੇ ਬਸ ਆਪਣੇ ਆਪਾਂ ਆਪਣਾ ਜਿਹੜਾ ਮਿਸ਼ਨ ਹੈ ਉਹਨੂੰ ਲੈ ਕੇ ਅੱਗੇ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਧ ਸੰਗਤ ਜੀ, ਕੱਲ ਪਰਸੋਂ ਨਾ ਇੱਕ ਗੱਲ ਹੋਈ ਸੀ ਵੀ ਮੇਰੇ ਕੋਲੋਂ ਜਦੋਂ ਪਾਰਟੀ ਦੇ ਨਾਮ ਬਾਰੇ ਗੱਲ ਮੈਂ ਕਹੀ ਸੀ, ਦਿੱਲੀ ਤੋਂ ਜੋ ਨਾਂ ਆਊਗਾ ਉਹ ਰੱਖਾਂਗੇ, ਉਹਦਾ ਮਤਲਬ ਇਹ ਸੀ ਵੀ ਅਸੀਂ ਪਾਰਟੀ ਦੀ ਰਜਿਸਟ੍ਰੇਸ਼ਨ ਲਈ ਦਿੱਲੀ ਚੋਣ ਕਮਿਸ਼ਨ ਨੇ ਸਾਡੇ ਤੋਂ ਤਿੰਨ ਨਾਮ ਮੰਗੇ ਸੀ। ਅਸੀਂ ਉਹਨਾਂ ਨੂੰ ਤਿੰਨ ਨਾਮ ਦਿੱਤੇ ਹੈ। ਜਿਹੜਾ ਦਿੱਲੀ ਚੋਣ ਕਮਿਸ਼ਨ ਇੱਕ ਨਾਮ ਸਾਨੂੰ ਸਿਲੈਕਟ ਕਰਕੇ ਦਊਗਾ, ਅਸੀਂ ਉਹ ਨਾਮ ਰੱਖਾਂਗੇ। ਇਸ ਦਾ ਮਤਲਬ ਇਹ ਹੈ ਵੀ ਅਸੀਂ ਕੋਈ ਦਿੱਲੀ ਤੋਂ ਹੋਰ ਨਹੀਂ ਸਾਨੂੰ ਕਿਸੇ ਨੇ ਨਾਮ ਦੇਣਾ, ਦਿੱਲੀ ਚੋਣ ਕਮਿਸ਼ਨ ਨੇ ਸਾਨੂੰ ਨਾਮ ਦੇਣਾ ਹੈ। ਅਸੀਂ ਜਿਹੜੇ ਤਿੰਨ ਨਾਮ ਦਿੱਤੇ ਆ, ਉਹਨਾਂ ਚੋਂ ਉਹ ਇੱਕ ਨਾਮ ਦੇਣਗੇ, ਅਸੀਂ ਪਾਰਟੀ ਦਾ ਉਹ ਨਾਮ ਰੱਖ ਸਕਦੇ ਆ, ਹੋਰ ਨਹੀਂ ਕੋਈ ਵੀ ਰੱਖ ਸਕਦੇ। ਇਸ ਲਈ ਮੈਂ ਕਿਹਾ ਸੀ ਵੀ ਜੋ ਦਿੱਲੀੋਂ ਆਊਗਾ। ਸਾਧ ਸੰਗਤ ਜੀ, ਜਿਹੜੇ ਇਹ ਗਲਤ ਪ੍ਰਚਾਰ ਕਰਕੇ ਭੰਬਲ ਭੂਸਾ ਫੈਲਾਇਆ ਪਾਇਆ ਜਾ ਰਿਹਾ ਹੈ, ਇਹਦੀਆਂ ਇਹਨਾਂ ਦੀਆਂ ਗੱਲਾਂ 'ਚ ਨਾ ਆਓ ਤੇ ਬਸ ਆਪਣੇ ਆਪਾਂ ਆਪਣਾ ਜਿਹੜਾ ਮਿਸ਼ਨ ਹੈ ਉਹਨੂੰ ਲੈ ਕੇ ਅੱਗੇ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਧ ਸੰਗਤ ਜੀ, ਕੱਲ ਪਰਸੋਂ ਨਾ ਇੱਕ ਗੱਲ ਹੋਈ ਸੀ ਵੀ ਮੇਰੇ ਕੋਲੋਂ ਜਦੋਂ ਪਾਰਟੀ ਦੇ ਨਾਮ ਬਾਰੇ ਗੱਲ ਮੈਂ ਕਹੀ ਸੀ, ਦਿੱਲੀ ਤੋਂ ਜੋ ਨਾਂ ਆਊਗਾ ਉਹ ਰੱਖਾਂਗੇ, ਉਹਦਾ ਮਤਲਬ ਇਹ ਸੀ ਬਈ ਅਸੀਂ ਪਾਰਟੀ ਦੀ ਰਜਿਸਟ੍ਰੇਸ਼ਨ ਲਈ ਦਿੱਲੀ ਚੋਣ ਕਮਿਸ਼ਨ ਨੇ ਸਾਡੇ ਤੋਂ ਤਿੰਨ ਨਾਮ ਮੰਗੇ ਸੀ, ਅਸੀਂ ਉਹਨਾਂ ਨੂੰ ਤਿੰਨ ਨਾਮ ਦਿੱਤੇ ਹੈ। ਜਿਹੜਾ ਦਿੱਲੀ ਚੋਣ ਕਮਿਸ਼ਨ ਇੱਕ ਨਾਮ ਸਾਨੂੰ ਸਿਲੈਕਟ ਕਰਕੇ ਦਊਗਾ, ਅਸੀਂ ਉਹ ਨਾਮ ਰੱਖਾਂਗੇ। ਇਸ ਦਾ ਮਤਲਬ ਇਹ ਹੈ ਵੀ ਅਸੀਂ ਕੋਈ ਦਿੱਲੀ ਤੋਂ ਹੋਰ ਨਹੀਂ ਸਾਨੂੰ ਕਿਸੇ ਨੇ ਨਾਮ ਦੇਣਾ, ਦਿੱਲੀ ਚੋਣ ਕਮਿਸ਼ਨ ਨੇ ਸਾਨੂੰ ਨਾਮ ਦੇਣਾ ਹੈ। ਅਸੀਂ ਜਿਹੜੇ ਤਿੰਨ ਨਾਮ ਦਿੱਤੇ ਆ, ਉਹਨਾਂ ਚੋਂ ਉਹ ਇੱਕ ਨਾਮ ਦੇਣਗੇ, ਅਸੀਂ ਪਾਰਟੀ ਦਾ ਉਹ ਨਾਮ ਰੱਖ ਸਕਦੇ ਆ, ਹੋਰ ਨਹੀਂ ਕੋਈ ਵੀ ਰੱਖ ਸਕਦੇ। ਇਸ ਲਈ ਮੈਂ ਕਿਹਾ ਸੀ ਵੀ ਜੋ ਦਿੱਲੀੋਂ ਆਊਗਾ। ਸਾਧ ਸੰਗਤ ਜੀ, ਜਿਹੜੇ ਇਹ ਗਲਤ ਪ੍ਰਚਾਰ ਕਰਕੇ ਭੰਬਲ ਭੂਸਾ ਫੈਲਾਇਆ ਪਾਇਆ ਜਾ ਰਿਹਾ ਹੈ, ਇਹਦੀਆਂ ਇਹਨਾਂ ਦੀਆਂ ਗੱਲਾਂ 'ਚ ਨਾ ਆਓ ਤੇ ਬਸ ਆਪਣੇ ਆਪਾਂ ਆਪਣਾ ਜਿਹੜਾ ਮਿਸ਼ਨ ਹੈ ਉਹਨੂੰ ਲੈ ਕੇ ਅੱਗੇ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।